ਕਰਕੇ ਜਿਹੜੀ ਡਾਕਟਰ ਸਾਹਿਬ ਨੇ ਤੁਹਾਨੂੰ ਵਿਸਤਾਰ ਦੱਸਿਆ ਹੈਗਾ ਹੈ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈਗਾ, ਸਾਡੇ ਸਾਰੇ ਕਾਂਗਰਸ ਦੀਆਂ ਜੋ ਐਮਪੀ ਸਾਹਿਬਾਨ ਨੇ ਜਾਂ ਹੋਰ ਨੇ, ਉਹਨਾਂ ਦੀ ਡਿਊਟੀਆਂ ਲੱਗੀਆਂ ਨੇ। ਮੇਰੀ ਡਿਊਟੀ ਆਪਣੇ ਲੱਗੀ ਹੈ ਡਾਕਟਰ ਸਾਹਿਬ ਦੇ ਹਲਕੇ ਵਿੱਚ ਫਤਿਹਗੜ੍ਹ ਸਾਹਿਬ। ਮੈਂ ਉੱਥੇ ਜਾਂ ਕੱਲ੍ਹ ਜਾਂ ਪਰਸੋਂ ਨੂੰ ਸਭਾ ਕਰਕੇ, ਰਸ਼ ਕਰਕੇ ਨਹੀਂ ਗਿਆ ਸੀਗਾ, ਉੱਥੇ ਜਾ ਰਹੇ ਹਾਂ। ਸਮੁੱਚਾ ਪੰਜਾਬ ਅਸੀਂ ਕਵਰ ਕਰ ਰਹੇ ਹਾਂ, ਪਹਿਲਾਂ ਸ਼ਹਿਰਾਂ ਵਿੱਚ ਤੇ ਉਸ ਤੋਂ ਬਾਅਦ ਪਿੰਡਾਂ, ਕਸਬਿਆਂ ਵਿੱਚ ਤੇ ਹੋਰ ਬਾਅਦ ਪਿੰਡਾਂ ਵਿੱਚ। ਇਹਨੂੰ ਲਹਿਰ ਬਣਾ ਕੇ ਅਸੀਂ ਇਸ ਕਾਨੂੰਨ ਦਾ, ਜਿਹੜਾ ਮਜ਼ਦੂਰ ਵਿਰੋਧੀ ਕਾਨੂੰਨ ਹੈਗਾ, ਇਹ ਕਹਿਣਾ ਗਲਤ ਹੈ ਕਿ ਇਕੱਲੇ ਮਹਾਤਮਾ ਗਾਂਧੀ ਹੋਰਾਂ ਨਾਂ ਹਟਾਇਆ ਗਿਆ, ਇਸ ਕਾਨੂੰਨ ਦੀ ਆਤਮਾ ਹੀ ਮਾਰ ਦਿੱਤੀ ਗਈ। ਮਜ਼ਦੂਰਾਂ ਦਾ ਰੁਜ਼ਗਾਰ ਲੈਣ ਦਾ ਹੱਕ ਖਤਮ ਕਰਕੇ ਇਹਨੂੰ ਸਕੀਮ ਬਣਾ ਦਿੱਤਾ ਗਿਆ। ਇੱਕ ਮਤਲਬ ਮਨਰੇਗਾ ਨੂੰ ਇੱਕ ਜਿਹੜਾ ਐਕਟ ਹੈਗਾ, ਜਿਹੜਾ ਏ ਪਾਰਟ ਹੈ ਐਕਟ ਵਾਲਾ, ਉਹ ਖਤਮ ਕਰਕੇ ਆਪਸ਼ਨਲ ਸਕੀਮ ਬਣਾ ਦਿੱਤੀ ਗਈ। ਕੇਂਦਰ, ਡਾਕਟਰ ਸਾਹਿਬ ਦੱਸਿਆ ਤੁਹਾਨੂੰ, ਕੇਂਦਰ ਫੈਸਲਾ ਕਰੂਗਾ ਕਿਹੜੇ ਸੂਬੇ 'ਚ ਕੰਮ ਦੇਣਾ, ਸੂਬੇ 'ਚ ਕਿਹੜੀ ਥਾਂ ਕੰਮ ਦੇਣਾ, ਫਿਰ ਕਿਹੜਾ ਕਿਹੜਾ ਕੰਮ ਦੇਣਾ। ਜਿਹੜਾ ਅਧਿਕਾਰ ਪਹਿਲਾਂ ਪੰਚਾਇਤਾਂ ਕੋਲ, ਬੀਡੀਓਜ਼ ਕੋਲ ਜਾਂ ਡਿਸਟ੍ਰਿਕਟ ਹੈੱਡਕੁਆਟਰ ਸੀਗਾ, ਉਹ ਸਾਰੇ ਦਾ ਕੇਂਦਰੀਕ੍ਰਿਤ ਕਰਕੇ ਉਹਨੂੰ ਸੈਂਟਰ 'ਚ ਲੈ ਗਏ ਹੈਗੇ ਆ ਤੇ ਇਹਦੀ ਆਤਮਾ ਮਾਰ ਦਿੱਤੀ ਹੈਗੀ ਹੈ। ਤੁਹਾਨੂੰ ਡਾਕਟਰ ਸਾਹਿਬ ਨੇ ਬਹੁਤ ਵਿਸਤਾਰ ਨਾਲ ਇਸ ਕੇਂਦਰ ਸਰਕਾਰ ਦੀ ਸ਼ੈਤਾਨੀ ਤੇ ਪੰਜਾਬ ਸਰਕਾਰ ਦੀ ਨਲਾਇਕੀ, ਇਹਦੇ ਬਾਰੇ ਜੋ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖੇ ਨੇ, ਮੇਰਾ ਖਿਆਲ ਹੈ ਤੁਸੀਂ ਸਾਨੂੰ ਜਿਹੜੀ ਸਾਡੀ ਅੱਜ ਪ੍ਰੈਸ ਕਾਨਫਰੰਸ ਹੈ, ਇਹਨੂੰ ਸਹੀ ਭਾਵਨਾ ਲੈ ਕੇ ਵੱਧ ਤੋਂ ਲੋਕਾਂ ਦਾ ਪਹੁੰਚਾਉਣ ਸਾਡੀ ਮਦਦ ਕਰੋਗੇ। ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।